ਚਿੱਠੀਏ ਪੰਖ ਲਗਾ ਕੇ ਉੜ ਜਾ, ਗੈਰ ਦੇ ਹੱਥ ਨਾ ਆਵੀਂ। ਖੈਰ ਖਬਰ ਲੈ ਆਵੀਂ ਅੜੀਏ, ਖੈਰ ਖਬਰ ਲੈ ਜਾਵੀਂ। ਹੋ
ਮਿਤੀ ਦਸ ਅਪ੍ਰੈਲ ਦੋ ਹਜ਼ਾਰ ਚੌਦਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਲਿਖਤਮ Sargam. ਅੱਗੇ ਮਿਲੇ ਪਿਆਰੇ ਭਾਰਤਵਾਸੀ ਤੇ ਖਾਸ ਤੌਰ ਤੇ ਪੰਜਾਬੀ ਜਨਤਾ, ਅਸੀਂ ਕੈਨੇਡਾ ਵਿੱਚ ਬੈਠੇ ਤੁਹਾਡੇ ਸਭਨਾਂ ਦੀ ਰਾਜ਼ੀ ਖੁਸ਼ੀ ਦੀ ਦੁਆ ਕਰਦੇ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਹੈਰਾਨ ਹੋਵੋ ਕਿ ਅੱਜ Sargam ਨੂੰ ਸਾਡੀ ਯਾਦ ਕਿਵੇਂ ਆ ਗਈ, ਮੈਂ ਦੱਸ ਦਿਆਂ ਕਿ ਮੈਂ ਖੁਦ ਵੀ ਹੈਰਾਨ ਹਾਂ ਆਪਣੇ ਆਪ ਤੇ ਕਿ ਪਿਛਲੇ ਚੌਦਾਂ ਸਾਲਾਂ ਦੌਰਾਨ ਮੈਂ ਰਾਜਨੀਤਿਕ ਤੌਰ ਤੇ ਕਦੀ ਕਿਸੇ ਪਾਰਟੀ ਦੀ ਹਮਾਇਤ ਨਹੀਂ ਕੀਤੀ, ਤੇ ਫਿਰ ਹੁਣ ਕਿਉਂ? ਮੈਂ ਜੋ ਕੁਝ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਹੋ ਕੇ ਕਹਿਣ ਜਾ ਰਿਹਾ, ਉਹ ਬਿਨਾਂ ਸ਼ੱਕ ਕਿਸੇ ਨੂੰ ਇੱਕ ਪਾਸੜ ਵੀ ਲੱਗ ਸਕਦਾ ਹੈ। ਮੇਰਾ ਇਸ਼ਾਰਾ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ। ਦਰਅਸਲ ਮੇਰੇ ਉਲਾਰ ਨੂੰ ਕੇਵਲ ਉਹੀ ਲੋਕ ਇੱਕ ਪਾਸੜ ਕਹਿਣਗੇ ਜੋ ਖੁਦ ਕਿਸੇ ਰਾਜਨੀਤਿਕ ਪਾਰਟੀ ਨਾਲ ਜੁੜੇ ਹੋਏ ਨੇ ਤੇ ਹੋ ਸਕਦਾ ਹੈ ਕਿ ਉਹਨਾਂ ਨੇ ਅਤੀਤ ਵਿੱਚ ਆਪਣੀ ਪਾਰਟੀ ਤੋਂ ਕਈ ਨਿੱਜੀ ਫਾਇਦੇ ਵੀ ਲਏ ਹੋਣ। ਪਰ ਮੈਂ ਕਿਸੇ ਪਾਰਟੀ ਤੋਂ ਕੋਈ ਲਾਭ ਪ੍ਰਾਪਤ ਕਰਨ ਵਾਸਤੇ ਉਹਦੀ ਗੱਲ ਨਹੀਂ ਕਰਨ ਜਾ ਰਿਹਾ, ਸਗੋਂ ਮੈਂ ਤਾਂ ਇਸ ਨੂੰ ਮਹਿਜ਼ ਆਪਣਾ ਫਰਜ਼ ਸਮਝ ਕੇ ਤੁਹਾਨੂੰ ਸੰਬੋਧਨ ਹੋ ਰਿਹਾ। ਤੁਹਾਡੇ ਆਲੇ ਦੁਆਲੇ ਹਰ ਰੋਜ਼ ਹਰ ਪਲ ਚੋਣਾਂ ਦੀਆਂ ਹੀ ਗੱਲਾਂ ਹੋ ਰਹੀਆਂ ਨੇ ਅੱਜਕੱਲ੍ਹ, ਤੇ ਬਹੁਤ ਦੇਰ ਬਾਅਦ ਸਾਨੂੰ ਬਾਹਰਲੇ ਮੁਲਕਾਂ ਵਿੱਚ ਬੈਠਿਆਂ ਵੀ ਇਸ ਵਾਰ ਤੁਹਾਡੀਆਂ ਚੋਣਾਂ ਵਿੱਚ ਖਾਸੀ ਦਿਲਚਸਪੀ ਹੋ ਰਹੀ ਹੈ। ਬੀਤੇ ਸਮੇਂ ਵਿੱਚ ਸਿਰਫ ਰਵਾਇਤੀ ਪਾਰਟੀਆਂ ਦੇ ਕੁਝ ਸਮਰਥਕ ਹੀ ਭਾਰਤ ਜਾਂ ਪੰਜਾਬ ਦੀਆਂ ਚੋਣਾਂ ਵਿੱਚ ਕੋਈ ਇੰਟਰਸਟ ਲੈਂਦੇ ਸੀ, ਪਰ ਇਸ ਵਾਰ Aam Aadmi ਪਾਰਟੀ ਦੀ ਮਦਦ ਕਰਨ ਲਈ Aam Aadmi ਨਿਤਰਿਆ, ਬਿਨਾਂ ਕਿਸੇ ਨਿੱਜੀ ਹਿੱਤ ਦੇ, ਬਿਨਾਂ ਆਪ ਦੇ ਕਿਸੇ ਉਮੀਦਵਾਰ ਨਾਲ ਜਾਣ ਪਹਿਚਾਣ ਦੇ, ਬਿਨਾਂ ਕਿਸੇ ਦੇ ਪਰਸਨਲ ਸੱਦੇ ਤੋਂ। ਪਹਿਲਾਂ ਵਾਲੀਆਂ ਪਾਰਟੀਆਂ ਦੇ ਪੱਕੇ ਹਮਾਇਤੀ ਹੀ ਪਾਰਟੀ ਵਗੈਰਾ ਫੰਡ ਦੇ ਕੇ ਸਪੋਰਟ ਕਰਿਆ ਕਰਦੇ ਸਨ, ਪਰ ਐਤਕੀ Aam Aadmi ਨੇ Aam Aadmi ਪਾਰਟੀ ਲਈ ਖੁਦ ਫੰਡਸ ਦਿੱਤੇ ਨੇ।
ਜੋ ਕਿ ਇੱਕ ਨਵੀਂ ਤੇ ਚੰਗੀ ਪਿਰਤ ਹੈ। ਇਹ ਸਾਰਾ ਵਰਤਾਰਾ ਆਪ ਮੁਹਾਰੇ ਹੀ ਹੋਈ ਜਾ ਰਿਹਾ ਹੈ। ਕੈਨੇਡਾ ਵਿੱਚ ਵਸਦੇ ਲੋਕ ਪੰਜਾਬ ਅਤੇ ਹੋਰਨਾਂ ਸੂਬਿਆਂ ਵਿੱਚ ਬੈਠੇ ਆਪਣੇ ਸਕੇ ਸੰਬੰਧੀਆਂ ਅਤੇ ਆਮ ਜਨਤਾ ਦੇ ਭਲੇ ਦੇ ਮੱਦੇਨਜ਼ਰ ਇਹਨਾਂ ਚੋਣਾਂ ਨੂੰ ਨਿੱਜੀ ਲੜਾਈ ਸਮਝ ਕੇ ਹਰ ਤਰ੍ਹਾਂ ਦਾ ਬਣਦਾ ਸਹਿਯੋਗ ਪਾ ਰਹੇ ਨੇ। ਸਭ ਨੂੰ ਇਹੀ ਲਾਲਸਾ ਹੈ ਕਿ ਭਾਰਤ ਦੀ ਰਾਜਨੀਤੀ ਵਿੱਚ ਸੁਧਾਰ ਆ ਜਾਵੇ ਤੇ ਭਵਿੱਖ ਦੀਆਂ ਸਰਕਾਰਾਂ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਨੂੰ ਛੱਡ ਕੇ ਆਵਾਮ ਦੇ ਭਲੇ ਲਈ ਸਕੀਮਾਂ ਬਣਾਉਣ। ਭੁੱਖਿਆਂ ਨੂੰ ਦੋ ਵਕਤ ਦੀ ਰੋਟੀ ਨਸੀਬ ਹੋਣ ਲੱਗੇ, ਬੇਰੁਜ਼ਗਾਰਾਂ ਲਈ ਨੌਕਰੀਆਂ ਦਾ ਪ੍ਰਬੰਧ ਹੋਵੇ, ਕਿਸੇ ਗਰੀਬ ਨੂੰ ਦਵਾਈ ਨਾ ਖਰੀਦ ਸਕਣ ਕਰਕੇ ਮੌਤ ਦੇ ਮੂੰਹ ਵਿੱਚ ਨਾ ਜਾਣਾ ਪਵੇ, ਕਿਸੇ ਅਬਲਾ ਨੂੰ ਆਪਣੀ ਇੱਜ਼ਤ ਬਚਾਉਣ ਲਈ ਆਪਣੀ ਜਾਨ ਦੀ ਕੁਰਬਾਨੀ ਨਾ ਦੇਣੀ ਪਵੇ, ਅਨਪੜ੍ਹਤਾ ਦਾ ਖਾਤਮਾ ਹੋਵੇ, ਮਿਹਨਤਕਸ਼ ਲੋਕਾਂ ਨੂੰ ਖੁਦਕੁਸ਼ੀਆਂ ਨਾ ਕਰਨੀਆਂ ਪੈਣ, ਘੱਟ ਗਿਣਤੀ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਡਰ ਦੇ ਪਰਛਾਵੇਂ ਵਿੱਚ ਬਤੀਤ ਨਾ ਕਰਨੀ ਪਵੇ, ਸਭ ਨੂੰ ਇਨਸਾਫ ਮਿਲੇ, ਸਭ ਨੂੰ ਜਿਉਣ ਦਾ ਬਰਾਬਰ ਦਾ ਹੱਕ ਹੋਵੇ, ਭ੍ਰਿਸ਼ਟਾਚਾਰ ਖਤਮ ਹੋਵੇ, ਬਦਮਾਸ਼ਾਂ ਨੂੰ ਨੱਥ ਪਾਈ ਜਾਵੇ। ਮੁੱਕਦੀ ਗੱਲ ਕਿ ਹਰ ਇੱਕ ਭਾਰਤਵਾਸੀ ਅਮਨ ਚੈਨ ਨਾਲ ਆਪਣਾ ਜੀਵਨ ਬਤੀਤ ਕਰੇ। ਤੇ ਜੇ ਅਸੀਂ ਕੈਨੇਡਾ ਬੈਠੇ ਤੁਹਾਡੇ ਲਈ ਇਹੋ ਜਿਹੀ ਜ਼ਿੰਦਗੀ ਦੀ ਕਾਮਨਾ ਕਰ ਰਹੇ ਹਾਂ ਤਾਂ ਕੀ ਬੁਰਾ ਕਰ ਰਹੇ ਹਾਂ? ਤੇ ਜੇ ਇਸ ਕਾਮਨਾ ਨੂੰ ਪੂਰੀ ਕਰਨ ਦੇ ਯੋਗ Aam Aadmi ਪਾਰਟੀ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰ ਰਹੇ ਹਾਂ ਤਾਂ ਕਿਹੜਾ ਜੁਰਮ ਕਰ ਰਹੇ ਹਾਂ? ਇਹ ਸਮਾਂ ਤਬਦੀਲੀ ਦਾ ਹੈ ਤੇ ਤੁਹਾਨੂੰ ਮੇਰੇ ਸਰੋਤੇ ਤੇ ਸਹਿਯੋਗੀ ਗੁਰਮੀਤ ਸਿੰਘ ਬਰਾੜ ਚੰਦ ਨਵਿਆਂ ਵਾਲੇ ਇੱਕ ਅਪੀਲ ਕਰਦੇ ਹੋਏ ਕਹਿ ਰਹੇ ਨੇ ਕਿ ਸਮਾਂ ਫੇਰ ਦਸਤਕ ਦੇ ਰਿਹਾ ਹੈ ਸਾਡੇ ਬਰੂਹੀਂ ਆਣ ਕੇ, ਜਾਗੋ ਓਏ ਵੀਰੋ ਸੁੱਤਿਓ ਕਿਉਂ ਸੁੱਤੇ ਲੰਮੀਆਂ ਤਾਣ ਕੇ, ਸਮਾਂ ਫੇਰ ਦਸਤਕ ਦੇ ਰਿਹਾ ਹੈ ਸਾਡੇ ਬਰੂਹੀਂ ਆਣ ਕੇ। ਪਹਿਲਾਂ ਮੁਗਲਾਂ ਨੇ ਸਾਨੂੰ ਲੁੱਟਿਆ, ਫਿਰ ਗੋਰਿਆਂ ਨੇ ਮਾਰਿਆ, ਅੱਜ ਸਾਡੇ ਹੀ ਚੁਣੇ ਲੀਡਰਾਂ ਨੇ ਹੈ ਰੂਪ ਉਹੀ ਧਾਰਿਆ। ਖਿੱਚ ਲਓ ਸੱਥਾਂ ਵਿੱਚ ਵੀਰਨੋ ਹੁਣ ਇਹਨਾਂ ਨੂੰ ਪਹਿਚਾਣ ਕੇ, ਸਮਾਂ ਫੇਰ ਦਸਤਕ ਦੇ ਰਿਹਾ ਸਾਡੇ ਬਰੂਹੀਂ ਆਣ ਕੇ। ਕਿਉਂ ਚੰਦ ਸਿੱਕਿਆਂ ਦੇ ਨਾਲ ਤੋਲਦੇ ਸੱਜਣੋਂ ਆਪਣੀ ਤਕਦੀਰ ਨੂੰ, ਕਿਉਂ ਨਸ਼ਿਆਂ ਪਿੱਛੇ ਵੇਚਦੇ ਸੱਜਣੋਂ ਆਪਣੀ ਜ਼ਮੀਰ ਨੂੰ, ਕਿਉਂ ਆਪਣੇ ਪੈਰੀਂ ਮਾਰਦੇ ਆਪੇ ਕੁਹਾੜਾ ਜਾਣ ਕੇ, ਸਮਾਂ ਫੇਰ ਦਸਤਕ ਦੇ ਰਿਹਾ ਸਾਡੇ ਬਰੂਹੀਂ ਆਣ ਕੇ। ਚੋਰਾਂ ਨਾਲ ਕੁੱਤੀ ਰਲ ਗਈ, ਭੇਤੀ ਹੀ ਲੰਕਾ ਢਾਹ ਰਿਹਾ, ਜਿਸ ਨੂੰ ਤੁਸੀਂ ਰਾਖਾ ਸਮਝਦੇ ਉਹੀ ਅੱਜ ਖੇਤੀ ਖਾ ਰਿਹਾ। ਮਿੱਟੀ ਚੋਂ ਲੱਭਦੇ ਲਾਲ ਨਾ, ਸਿਰ ਪੈਂਦਾ ਘੱਟਾ ਛਾਣ ਕੇ, ਸਮਾਂ ਫੇਰ ਦਸਤਕ ਦੇ ਰਿਹਾ ਸਾਡੇ ਬਰੂਹੀਂ ਆਣ ਕੇ। ਫੜ ਝਾੜੂ ਹੂੰਝਾ ਫੇਰ ਦਿਓ, ਹਰ ਐਬ ਨੂੰ ਹਰ ਵੈਲ ਨੂੰ, ਨਵਾਂ ਇਤਿਹਾਸ ਹੀ ਸਿਰਜ ਦਿਓ ਵੀਰੋ ਓਏ ਤੀਹ ਅਪ੍ਰੈਲ ਨੂੰ। ਮੀਤ ਕਹੇ ਤੁਸੀਂ ਵੀ ਵੇਖ ਲਓ ਕਿਤੇ ਆਜ਼ਾਦੀ ਦਾ ਨਿੱਘ ਮਾਣ ਕੇ, ਸਮਾਂ ਫੇਰ ਦਸਤਕ ਦੇ ਰਿਹਾ ਸਾਡੇ ਬਰੂਹੀਂ ਆਣ ਕੇ। ਜਾਗੋ ਓਏ ਵੀਰੋ ਸੁੱਤਿਓ ਕਿਉਂ ਸੁੱਤੇ ਲੰਮੀਆਂ ਤਾਣ ਕੇ।
ਜਾਗੋ ਲੋਕੋ ਜਾਗੋ, ਅਸੀਂ ਤੁਹਾਨੂੰ ਸੁੱਤਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹਨੂੰ ਬਦਕਿਸਮਤੀ ਕਹੋ ਜਾਂ ਸਾਡੀ ਮਜਬੂਰੀ ਕਿ ਅਸੀਂ ਹਜ਼ਾਰਾਂ ਮੀਲ ਦੂਰ ਬੈਠੇ ਇਹੀ ਕਰ ਸਕਦੇ। ਵੋਟਾਂ ਤਾਂ ਤੁਸੀਂ ਖੁਦ ਚੱਲ ਕੇ ਪਾਉਣ ਜਾਣਾ ਤੇ ਅਸਲੀਅਤ ਇਹ ਹੈ ਕਿ ਕੱਲੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਜੇ ਸੰਵਰਨਾ। ਜਮਹੂਰੀਅਤ ਵਿੱਚ ਰਾਜ ਸੱਤਾ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਹੀ ਆਉਣੀ ਹੈ ਜਿਨ੍ਹਾਂ ਦੇ ਬਕਸਿਆਂ ਵਿੱਚੋਂ ਦੂਜਿਆਂ ਦੇ ਮੁਕਾਬਲੇ ਵੱਧ ਵੋਟਾਂ ਨਿਕਲਣਗੀਆਂ, ਤੇ ਇਹ ਬਕਸੇ ਭਰਨ ਲਈ ਤੁਹਾਨੂੰ ਘਰਾਂ ਤੋਂ ਬਾਹਰ ਨਿਕਲਣਾ ਪੈਣਾ ਹੈ। ਸਾਨੂੰ ਖਬਰਾਂ ਮਿਲ ਰਹੀਆਂ ਨੇ ਕਿ ਭਾਰਤ ਦਾ ਬਹੁਤਾ ਮੀਡੀਆ Aam Aadmi ਤੇ Aam Aadmi ਪਾਰਟੀ ਦੇ ਹੱਕ ਵਿੱਚ ਨਹੀਂ ਬੋਲ ਰਿਹਾ। ਇਹਦੇ 'ਚ ਭਲਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ ਬਈ ਉਹਨਾਂ ਨੂੰ ਆਪ ਆਦਮੀ ਦੀ ਪਾਰਟੀ ਤੇ ਭਾਰਤ ਦਾ Aam Aadmi ਕੀ ਦੇ ਦਊ? ਸੋ ਇਹੋ ਜਿਹੇ ਮੀਡੀਆ ਦੀ ਗੱਲ ਛੱਡੋ, ਗੱਲ ਕਰੋ ਸੋਸ਼ਲ ਮੀਡੀਆ ਦੀ। ਉੱਥੇ ਤਾਂ Aam Aadmi ਹੀ ਖਬਰਾਂ ਸਾਂਝੀਆਂ ਕਰ ਰਿਹਾ ਨਾ, ਉਸ ਨੂੰ ਜਾਂ ਉਸ ਦੀ ਸੋਚ ਨੂੰ ਤਾਂ ਨਹੀਂ ਕੋਈ ਰੋਕ ਸਕਦਾ। ਪਰ ਫੇਸਬੁੱਕ ਵਾਲਿਆਂ ਵਾਸਤੇ ਅਮਰੀਕਾ ਵਾਸਤੇ ਤਰਲੋਚਨ ਸਿੰਘ ਦੀਪਾਲਪੁਰ ਦਾ ਇੱਕ ਸੰਦੇਸ਼ ਹੈ, ਧਿਆਨ ਦੇਣਾ ਜ਼ਰਾ। ਗਲੀ ਗਲੀ ਤੱਕ ਪਹੁੰਚ ਹੈ ਬੁਰਛਿਆਂ ਦੀ, ਧਨ ਦੇ ਆਸਰੇ ਪਾਉਂਦੇ ਨੇ ਨ੍ਹੇਰ ਵੀਰੋ। ਤੁਹਾਨੂੰ ਪਾਈਆ ਛਟਾਂਕਾਂ 'ਚ ਵੰਡਿਆਂ ਨੂੰ ਉਹ ਨੇ ਟੱਕਰ ਦੇ ਅੱਗਿਓਂ ਸੇਰ ਵੀਰੋ। ਵੱਤਰ ਤਿਆਰ ਕਰ ਦਿੱਤੀ ਏ ਕੇਜਰੀ ਨੇ, ਮੌਕਾ ਆਉਣਾ ਨਹੀਂ ਇਹੋ ਜਿਹਾ ਫੇਰ ਵੀਰੋ। ਸਾਂਝਾ ਦੇਸ਼ ਹੈ ਰਲ ਮਿਲ ਕੇ ਭਲਾ ਕਰੀਏ, ਜਾਈਏ ਭੁੱਲ ਹੁਣ ਤੇਰ ਤੇ ਮੇਰ ਵੀਰੋ। ਜੰਮ ਜੰਮ ਪੋਸਟਾਂ ਪਾਓ ਬਈ ਨੈੱਟ ਉੱਤੇ, ਸੱਚ ਕਹਿਣ ਤੋਂ ਲਾਇਓ ਨਾ ਦੇਰ ਵੀਰੋ। ਆਹਮੋ ਸਾਹਮਣੇ ਮਿਲੋ ਵੀ ਵੋਟਰਾਂ ਨੂੰ, ਫੇਸਬੁੱਕ ਤੇ ਗਰਜਦੇ ਸ਼ੇਰ ਵੀਰੋ। ਇਹ ਉਹ ਚੋਣਾਂ ਨੇ ਜਿਨ੍ਹਾਂ ਦੌਰਾਨ ਲੋਕਾਂ ਕੋਲ ਭਾਰਤ ਦੇ ਇਤਿਹਾਸ ਨੂੰ ਬਦਲਣ ਦਾ ਇੱਕ ਸੁਨਹਿਰੀ ਮੌਕਾ ਹੈ। ਤੇ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਇਸ ਤਰ੍ਹਾਂ ਦੇ ਮੌਕੇ ਵਾਰ-ਵਾਰ ਨਹੀਂ ਜੇ ਆਇਆ ਕਰਦੇ, ਜਾਂ ਹੁਣ ਤੇ ਜਾਂ ਫਿਰ ਕਦੀ ਨਹੀਂ। ਤੁਹਾਡਾ ਕੀ ਖਿਆਲ ਹੈ ਕਿ ਭ੍ਰਿਸ਼ਟਾਚਾਰ ਸਿਆਸੀ ਨੇਤਾ ਤੇ ਉਹਨਾਂ ਦੀਆਂ ਪਾਰਟੀਆਂ ਕਦੀ ਭਵਿੱਖ ਵਿੱਚ ਕੇਜਰੀਵਾਲ ਵਰਗੇ ਕਿਸੇ ਬੰਦੇ ਨੂੰ ਉੱਠਣ ਦਾ ਮੌਕਾ ਦੇ ਦੇਣਗੀਆਂ? ਕਦਾਚਿਤ ਨਹੀਂ। ਦਾਦ ਦਿਓ ਉਹਦੀ ਹਿੰਮਤ ਦੀ ਜਿਹੜਾ ਮਹਾ ਅਮੀਰ ਬੰਦਿਆਂ ਤੇ ਕਈ ਦਹਾਕਿਆਂ ਤੋਂ ਭਾਰਤ ਤੇ ਭਾਰਤੀਆਂ ਦੇ ਆਪੂ ਰਹਿਨੁਮਾ ਬਣੇ ਬੈਠੇ ਲੋਕਾਂ ਨੂੰ ਸ਼ਰੇਆਮ ਚੁਣੌਤੀ ਦੇ ਰਿਹਾ। ਉਹਦੇ 'ਚ ਇਹ ਨੁਕਸ ਨਾ ਕੱਢੋ ਕਿ ਲਓ ਜੀ ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਚੀਫ ਮਿਨਿਸਟਰ ਬਣ ਕੇ ਧਰਨਿਆਂ ਤੇ ਨਹੀਂ ਬੈਠੀਦਾ। ਆਪਣੇ ਆਪ ਤੋਂ ਤੇ ਉੱਥੋਂ ਦੇ ਜੱਦੀ ਲੀਡਰਾਂ ਤੋਂ ਇਹ ਪੁੱਛੋ ਕਿ ਭਾਈ ਇਸ ਸਿਸਟਮ ਵਿੱਚ ਕਿਹੜੀਆਂ ਐਸੀਆਂ ਖਾਮੀਆਂ ਨੇ ਕਿ ਇੱਕ ਮੁੱਖ ਮੰਤਰੀ ਨੂੰ ਧਰਨੇ ਤੇ ਬੈਠਣਾ ਪੈ ਰਿਹਾ, ਤੇ ਜੇ ਇੱਕ ਚੀਫ ਮਿਨਿਸਟਰ ਨੂੰ ਖੁਦ ਨੂੰ ਇਹ ਕਦਮ ਚੁੱਕਣੇ ਪੈ ਰਹੇ ਨੇ ਤਾਂ Aam Aadmi ਦੀ ਫਰਿਆਦ ਕੌਣ ਸੁਣੇਗਾ? ਅਸਲੀਅਤ ਇਹ ਹੈ ਕਿ ਹਰ ਇਮਾਨਦਾਰ ਆਦਮੀ, ਭਾਵੇਂ ਉਹ Aam Aadmi ਨਾ ਵੀ ਹੋਵੇ, ਉਹਦੇ ਦਿਲ ਵਿੱਚ Aam Aadmi ਪਾਰਟੀ ਤੇ ਅਰਵਿੰਦ ਕੇਜਰੀਵਾਲ ਲਈ ਬੇਇੰਤਹਾ ਪਿਆਰ ਹੈ, ਸਤਿਕਾਰ ਹੈ।
ਆ ਸੁਣੋ ਵੈਨਕੂਵਰ ਦੇ ਕੁਲਵੀਰ ਡਾਂਸੀਵਾਲ ਕੀ ਕਹਿ ਰਹੇ ਨੇ ਕੇਜਰੀਵਾਲ ਬਾਰੇ। ਜਿਹੜਾ ਸੱਪਾਂ ਦੇ ਵਿੱਚ ਘਿਰਿਆ ਏ, ਫੁੱਲ ਕੰਡਿਆਂ ਦੇ ਵਿੱਚ ਖਿੜਿਆ ਏ, ਜਿਹਦੇ ਸਿਰ ਤਲਵਾਰਾਂ ਲਟਕਦੀਆਂ, ਖੂੰਖਾਰ ਬਿਜਲੀਆਂ ਚਮਕਦੀਆਂ, ਜਿਸ ਸ਼ੇਰ ਨੂੰ ਫੜਨ ਵਾਸਤੇ ਗਿੱਦੜਾਂ ਪਾਏ ਜਾਲ, ਉਹ ਭਾਰਤ ਮਾਂ ਦਾ ਸੂਰਮਾ ਅਰਵਿੰਦ ਕੇਜਰੀਵਾਲ। ਜਿਹੜਾ ਸ਼ੇਰਾਂ ਵਾਂਗੂ ਬੜਕਦਾ, ਜਿਹੜਾ ਬੱਦਲਾਂ ਵਾਂਗੂ ਕੜਕਦਾ, ਜਿਨ ਛੇੜਿਆ ਜਾ ਕੇ ਖੱਖਰਾਂ ਨੂੰ, ਸ਼ਰੇਆਮ ਵੰਗਾਰਿਆ ਝੱਖੜਾਂ ਨੂੰ, ਸਿਰ ਤੇ ਬੰਨ੍ਹ ਕੇ ਤੁਰ ਪਿਆ ਕਫਨ ਮਾਂ ਦਾ ਲਾਲ, ਉਹ ਭਾਰਤ ਮਾਂ ਦਾ ਸੂਰਮਾ ਅਰਵਿੰਦ ਕੇਜਰੀਵਾਲ। ਦਿਲ ਖਾਸ ਤੇ ਬੰਦਾ ਆਮ ਹੈ, ਜੋ ਦੁਸ਼ਮਣ ਲਈ ਤੂਫਾਨ ਹੈ, ਜੋ ਤੁਰਿਆ ਏ ਗੰਦ ਹੂੰਝਣ ਲਈ, ਅੱਖੀਆਂ ਦੇ ਹੰਝੂ ਪੂੰਝਣ ਲਈ, ਜਰਵਾਣਿਆਂ ਲਈ ਕਿਰਪਾਨ ਹੈ, ਮਜ਼ਦੂਰਾਂ ਲਈ ਜੋ ਢਾਲ, ਉਹ ਭਾਰਤ ਮਾਂ ਦਾ ਸੂਰਮਾ ਅਰਵਿੰਦ ਕੇਜਰੀਵਾਲ। ਜਿਹਨੇ ਹੱਥ ਵਿੱਚ ਫੜਿਆ ਝਾੜੂ ਹੈ, ਦਿਲ ਰੌਸ਼ਨ ਸੋਚ ਉਸਾਰੂ ਹੈ, ਜਿਹੜਾ ਬੰਦਾ ਬੜਾ ਜੁਗਾੜੂ ਹੈ, ਇੰਡੀਆ ਦਾ ਪੁੱਤ ਜੁਝਾਰੂ ਹੈ, ਲੱਖਾਂ ਤੇ ਕੱਲਾ ਭਾਰੂ ਹੈ, ਹੈ ਮਿੱਤਰੋ ਅੱਗ ਦੀ ਨਾਲ, ਉਹ ਭਾਰਤ ਮਾਂ ਦਾ ਸੂਰਮਾ ਅਰਵਿੰਦ ਕੇਜਰੀਵਾਲ। ਜਿਹਨੇ ਮੋਦੀ ਸ਼ੋਦੀ ਰੋੜ ਤੇ, ਰਿਸ਼ਵਤ ਦੇ ਨੱਕੇ ਤੋੜ ਤੇ, ਦਿੱਲੀ ਦੀ ਹਿੱਕ ਤੇ ਬਹਿ ਗਿਆ, ਜਿਹੜਾ ਛਵੀਆਂ ਦੇ ਨਾਲ ਖਹਿ ਗਿਆ, ਲਾਲ ਕਿਲੇ ਦੀਆਂ ਜੂਹਾਂ ਵਿੱਚ ਲੈ ਆਂਦਾ ਜਿਸ ਭੂਚਾਲ, ਉਹ ਭਾਰਤ ਮਾਂ ਦਾ ਸੂਰਮਾ ਅਰਵਿੰਦ ਕੇਜਰੀਵਾਲ। ਜੇ ਆਪਣਾ ਮੁਲਕ ਬਚਾਉਣਾ ਏ, ਸੱਪ ਮਰਿਆ ਗਲ ਚੋਂ ਲਾਹੁਣਾ ਏ, ਜੇ ਰੰਗ ਦੇ ਬਸੰਤੀ ਗਾਉਣਾ ਏ, ਬੁੱਚੜਾਂ ਦਾ ਤਖਤ ਹਿਲਾਉਣਾ ਏ, ਉੱਨਤੀ ਦਾ ਰੁੱਖ ਲਗਾਉਣਾ ਜੇ, ਰਿਸ਼ਵਤ ਨੂੰ ਜੜੋਂ ਮਿਟਾਉਣਾ ਜੇ, ਮੰਨ ਲਓ ਫਿਰ ਪੰਜਾਬੀਓ ਬਸ ਖੜ ਜੋ ਇਹਦੇ ਨਾਲ, ਜੋ ਭਾਰਤ ਮਾਂ ਦਾ ਸੂਰਮਾ ਅਰਵਿੰਦ ਕੇਜਰੀਵਾਲ, ਇਹੋ ਜਿਹੇ ਪੁੱਤ ਜੱਗ ਤੇ ਨਹੀਂ ਆਉਂਦੇ ਹਰ ਵਾਰ। ਪਰ ਗੱਲ ਉੱਥੇ ਆ ਕੇ ਮੁੱਕਦੀ ਹੈ ਕਿ ਤੁਹਾਡੀਆਂ ਵੋਟਾਂ ਬਿਨਾਂ ਨਾ ਕੇਜਰੀਵਾਲ ਨੇ ਤੇ ਨਾ ਹੀ Aam Aadmi ਪਾਰਟੀ ਨੇ ਕੁਝ ਕਰ ਸਕਣਾ ਤੁਹਾਡੇ ਭਵਿੱਖ ਨੂੰ ਸੁਨਹਿਰੀ ਬਣਾਉਣ ਵਾਸਤੇ। ਵੋਟਾਂ ਪੈਣ ਦੇ ਤਿੰਨ ਪੜਾਅ ਤਾਂ ਨਿਕਲ ਵੀ ਚੁੱਕੇ ਨੇ ਤੇ ਇੱਕ ਇੱਕ ਕਰਕੇ ਦਿਨ ਭੱਜੇ ਜਾ ਰਹੇ ਨੇ। ਵਕਤ ਘਟ ਰਿਹਾ ਹੈ। ਪੈਂਤੀ ਬਿਲੀਅਨ ਰੁਪਈਆਂ ਦੇ ਵੱਡੇ ਖਰਚੇ ਨਾਲ ਕਰਵਾਈਆਂ ਜਾ ਰਹੀਆਂ ਲੋਕ ਸਭਾ ਦੀਆਂ ਇਹ ਸੋਲ੍ਹਵੀਆਂ ਚੋਣਾਂ ਸੋਲਾਂ ਮਈ ਨੂੰ ਇੱਕ ਚੰਗੀ ਆਸ ਦੀ ਕਿਰਨ ਲਿਆ ਸਕਦੀਆਂ ਨੇ। ਬਸ ਤੁਹਾਡੇ ਹੰਭਲੇ ਦੀ ਲੋੜ ਹੈ। ਯਾਦ ਰੱਖਣਾ ਕਿ ਤੁਹਾਡਾ ਭਵਿੱਖ ਤੁਹਾਡੇ ਆਪਣੇ ਹੱਥ ਵਿੱਚ ਹੈ। ਮੇਰੇ ਵੱਲੋਂ ਸਭ ਪੜ੍ਹਦੇ ਸੁਣਦਿਆਂ ਨੂੰ ਸਤਿਕਾਰ। ਮੈਨੂੰ ਪੂਰਨ ਯਕੀਨ ਹੈ ਕਿ ਉਹ ਸੁਬਹ ਕਭੀ ਤੋ ਆਏਗੀ, ਉਹ ਸੁਬਹ ਕਭੀ ਤੋ ਆਏ।
वो सुबह कभी तो आएगी, वो सुबह कभी तो आएगी। इन काली सदियों।